ਸੋ ਦਰਸ਼ਕੋ, ਜਿੱਥੇ ਸਾਡੀਆਂ ਤੁਸੀਂ ਬਹੁਤ ਸਾਰੀਆਂ ਮੋਟੀਵੇਸ਼ਨਲ ਸਟੋਰੀਆਂ ਦੇਖੀਆਂ ਹੋਣਗੀਆਂ, ਉੱਥੇ ਹੀ ਤੁਹਾਨੂੰ ਅੱਜ ਇੱਕ ਅਜਿਹੇ ਵਿਅਕਤੀ ਨਾਲ ਮੁਲਾਕਾਤ ਕਰਾਉਂਦੇ ਹਾਂ ਜੋ ਕਿ ਕੇਰਲਾ ਦਾ ਰਹਿਣ ਵਾਲਾ ਹੈ, ਜਿਸ ਦਾ ਨਾਂ ਹੈ ਮੁਹੰਮਦ ਕੁੱਟੀ। ਪੜ੍ਹਾਈ ਪੱਖੋਂ ਅੱਤ ਦੀ ਗਰੀਬੀ ਕਾਰਨ ਮਸਾਂ ਆਪਣੀ ਜ਼ਿੰਦਗੀ ਦੇ ਤਿੰਨ ਸਾਲ ਹੀ ਸਕੂਲ ਗਿਆ। ਜਦੋਂ ਮੁਹੰਮਦ ਕੁੱਟੀ ਉਹ ਥੋੜਾ ਜਵਾਨ ਹੋ ਜਾਂਦਾ ਹੈ ਤਾਂ ਕਰੀਬ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ ਤਾਂ ਅੱਤ ਦੀ ਗਰੀਬੀ ਕਾਰਨ ਸਾਊਦੀ ਅਰਬ ਚਲਾ ਜਾਂਦਾ ਹੈ ਅਤੇ ਲਗਭਗ ਬਿਆਲੀ ਸਾਲ ਸਾਊਦੀ ਅਰਬ ਦੇ ਵਿੱਚ ਰਹਿ ਕੇ ਹੱਡ ਤੋੜਵੀਂ ਮਿਹਨਤ ਕਰਕੇ ਦੋ ਕਰੋੜ ਰੁਪਏ ਦੀ ਰਾਸ਼ੀ ਇਕੱਠੀ ਕਰ ਲੈਂਦਾ ਹੈ। ਸਾਊਦੀ ਅਰਬ ਤੋਂ ਆਉਣ ਤੋਂ ਉਪਰੰਤ ਉਹ ਆਪਣਾ ਪਹਿਲਾ ਸਟੋਰ ਅਫਜ਼ਾਨ ਡੇਟਸ ਐਂਡ ਨਟਸ ਦੇ ਨਾਂ ਤੇ ਖੋਲ੍ਹਦਾ ਹੈ ਤੇ ਫਿਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਮੁੜ ਕੇ ਨਹੀਂ ਵੇਖਦਾ, ਜਿੱਥੇ ਉਹ ਵਧੀਆ ਕੁਆਲਿਟੀ ਦੇ ਪ੍ਰੋਡਕਟਸ ਵਗੈਰਾ ਆਪਣੇ ਸਟੋਰ ਤੇ ਵੇਚਦਾ ਹੈ, ਉਹਨਾਂ ਦੇ ਨਾਲ ਕੁਆਲਿਟੀ ਤੌਰ ਤੇ ਕੋਈ ਸਮਝੌਤਾ ਨਹੀਂ ਕਰਦਾ। ਉੱਥੇ ਹੀ ਪਰਮਾਤਮਾ ਉਸਦੀ ਬਾਂਹ ਇਸ ਕਦਰ ਫੜਦਾ ਹੈ ਕਿ ਮਹਿਜ਼ ਦਸ ਸਾਲਾਂ ਦੇ ਵਿੱਚ ਮੁਹੰਮਦ ਕੁੱਟੀ ਆਪਣੇ ਇੱਕ ਸੌ ਛਿਹੱਤਰ ਸਟੋਰ ਅਫਜ਼ਾਨ ਡੇਟਸ ਐਂਡ ਨਟਸ ਦੇ ਨਾਂ ਤੇ ਖੋਲ੍ਹ ਚੁੱਕਾ ਹੈ ਅਤੇ ਇੱਕ ਸੌ ਛਿਹੱਤਰਵਾਂ ਉਸਦਾ ਇਹ ਡੇਟਸ ਐਂਡ ਨਟਸ ਦਾ ਇਹ ਸਟੋਰ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਤੇ ਪੈਂਦੇ ਜਗੇੜਾ ਪੁਲ ਓਪੋਜ਼ਿਟ ਵੀ ਮੈਕਸ ਰਿਜ਼ੋਰਟ ਤੇ ਖੋਲ੍ਹਿਆ ਗਿਆ ਹੈ, ਜਿੱਥੇ ਕਿ ਲੁਧਿਆਣਾ ਵਾਸੀ ਆਪਣੇ ਪਰਿਵਾਰ ਸਮੇਤ ਆਊਟਿੰਗ ਲਈ ਅਕਸਰ ਸ਼ਾਮ ਨੂੰ ਤਾਂ ਆਉਂਦੇ ਹੀ ਹਨ, ਸਗੋਂ ਇਸ ਰੋਡ ਤੇ ਆਉਣ ਜਾਣ ਵਾਲੇ ਅਤੇ ਖਾਣ ਪੀਣ ਦੇ ਸ਼ੌਕੀਨ ਲੋਕਾਂ ਲਈ ਇੱਕ ਬਹੁਤ ਵਧੀਆ ਥਾਂ ਹੈ। ਇਸ ਸਟੋਰ ਦੇ ਖੁੱਲ੍ਹਣ ਸਮੇਂ ਜਿੱਥੇ ਸਾਡੇ ਪੱਤਰਕਾਰ ਵੱਲੋਂ ਮੁਹੰਮਦ ਕੁੱਟੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੱਸਿਆ ਕਿ ਉਹਨਾਂ ਦੇ ਸਾਰੇ ਹੀ ਪ੍ਰੋਡਕਟ ਫੋਰਨ ਤੋਂ ਉਹਨਾਂ ਦੇ ਆਪਣੇ ਤਿਆਰ ਕਰਵਾਏ ਪ੍ਰੋਡਕਸ਼ਨ, ਜਿਨ੍ਹਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਆਦਿ ਨਹੀਂ ਹੈ। ਜੇ ਖੰਜੂਰਾਂ ਦੀ ਗੱਲ ਕਰੀਏ ਤਾਂ ਦੁਨੀਆ ਭਰ ਦੇ ਸਾਰੇ ਦੇਸ਼ਾਂ ਤੋਂ ਮਿਲਣ ਵਾਲੀਆਂ ਖੰਜੂਰਾਂ ਅਤੇ ਡਰਾਈ ਫਰੂਟਸ ਉਹਨਾਂ ਦੇ ਇਸ ਸਟੋਰ ਤੇ ਉਪਲਬਧ ਹਨ। ਇਸ ਸਮੇਂ ਮੁਹੰਮਦ ਕੁੱਟੀ ਨੇ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦਿਆਂ ਦੱਸਿਆ ਕਿ ਉਹ ਅੱਤ ਦੀ ਗਰੀਬੀ ਅਤੇ ਉਹ ਆਪਣੀ ਅਣਥੱਕ ਮਿਹਨਤ ਸਦਕਾ ਇਸ ਮੁਕਾਮ ਤੇ ਪਹੁੰਚਿਆ, ਜਿੱਥੇ ਅਫਜ਼ਾਨ ਡੇਟਸ ਐਂਡ ਨਟਸ ਵਿਸ਼ਵ ਪੱਧਰ ਦੇ ਪ੍ਰੋਡਕਟ ਦੇਸ਼ ਵਾਸੀਆਂ ਨੂੰ ਦੇ ਰਿਹਾ ਹੈ, ਉੱਥੇ ਹੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲ ਰਿਹਾ ਹੈ।
ਗੱਲ ਕਰਦੇ ਹਾਂ ਅੱਜ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਹੋਈ। ਪੰਜਾਬ ਦੇ ਲੋਕ ਜਾਂ ਇਹ ਕਹਿ ਲਓ ਜਿਹੜੇ ਪੰਜਾਬੀ ਨੇ, ਉੱਥੇ ਬਹੁਤ ਸਾਰੇ ਸ਼ੌਕ ਰੱਖਦੇ ਨੇ, ਉਹਨਾਂ ਵਿੱਚੋਂ ਇੱਕ ਸ਼ੌਕ ਹੈ ਖਾਣ ਦਾ। ਸੋ ਕਹਿਣ ਦਾ ਭਾਵ ਪੰਜਾਬੀ ਜਿਹੜੇ ਖਾਣ ਦੇ ਸ਼ੌਕੀਨ ਨੇ। ਸੋ ਮੌਜੂਦ ਹੈ ਇਸ ਵੇਲੇ ਮੈਂ ਲੁਧਿਆਣਾ ਟੂ ਮਲੇਰਕੋਟਲਾ ਰੋਡ ਤੇ ਜਗੇੜਾ ਪੁਲ। ਸੋ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਈਆਂ ਜਾਣ। ਸੋ ਮੌਜੂਦ ਹੈ ਇਸ ਵੇਲੇ ਲੁਧਿਆਣਾ ਟੂ ਮਲੇਰਕੋਟਲਾ ਰੋਡ ਜਗੇੜਾ ਪੁਲ ਤੇ, ਜਿੱਥੇ ਕਿ ਅਜ਼ਫਾਨ ਡੇਟਸ ਐਂਡ ਨਟਸ ਵੱਲੋਂ ਜਿਹੜਾ ਅੱਜ ਸ਼ੋਰੂਮ ਆਪਣਾ ਖੋਲ੍ਹਿਆ ਗਿਆ ਹੈ। ਸੋ ਬਹੁਤ ਸਾਰੇ ਜਿਹੜੇ ਪ੍ਰੋਡਕਟਸ ਨੇ ਅਜ਼ਫਾਨ ਡੇਟਸ ਐਂਡ ਨਟਸ ਲੈ ਕੇ ਆਇਆ ਹੈ। ਸੋ ਲੋਕੇਸ਼ਨ ਦੁਬਾਰਾ ਫੇਰ ਤੁਹਾਨੂੰ ਦੱਸਣ ਲੱਗੇ ਹਾਂ, ਲੁਧਿਆਣਾ ਟੂ ਮਲੇਰਕੋਟਲਾ ਰੋਡ, ਜਗੇੜਾ ਪੁਲ ਤੇ ਮੌਜੂਦ ਆ, ਜਿੱਥੇ ਬਹੁਤ ਸਾਰੇ ਰਿਜ਼ੋਰਟਸ, ਸਬਵੇ, ਬਰਿਸਟਾ ਦੇ ਨ- ਨਾਲ ਲੱਗਦੀ ਬਿਲਡਿੰਗ, ਅਜ਼ਫਾਨ ਡੇਟਸ ਐਂਡ ਨਟਸ। ਸੋ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਨੇ ਉਹ ਇੱਕ ਵਾਰ ਤੁਹਾਡੇ ਲਈ ਲੈ ਕੇ ਆਇਆ ਹੈ ਅਜ਼ਫਾਨ ਡੇਟਸ ਐਂਡ ਨਟਸ। ਦੋਸਤੋ, ਇਸ ਵੇਲੇ ਸਾਡੇ ਨਾਲ ਨੇ ਪਾਈਪ ਤੋਂ ਵਿਧਾਇਕ ਇੰਜੀਨੀਅਰ ਮਨਿੰਦਰ ਸਿੰਘ ਗਿਆਸਪੁਰਾ, ਜਿਹੜੇ ਕਿ ਉਚੇਚੇ ਤੌਰ ਤੇ ਇਲੈਕਸ਼ਨ ਕੈਂਪੇਨ ਦੇ ਦੌਰਾਨ ਹੀ ਅੱਜ ਇਨੌਗਰੇਸ਼ਨ ਕਰਨ ਲਈ ਆਏ ਨੇ ਅ- ਅਜ਼ਫਾਨ ਡੇਟਸ ਐਂਡ ਨਟਸ ਸ਼ੋਰੂਮ ਦਾ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਇੰਜੀਨੀਅਰ ਮਨਿੰਦਰ ਸਿੰਘ ਗਿਆਸਪੁਰਾ, ਜਿਹੜੇ ਕਿ ਕੈਂਪੇਨ ਦੇ ਦੌਰਾਨ ਇੰਨਾ ਜਿਹੜਾ ਉਹਨਾਂ ਦਾ ਸਕੇਜੂਲ ਆ, ਉਹ ਬਿਜ਼ੀ ਸਕੇਜੂਲ ਦੇ ਵਿੱਚੋਂ ਆਏ ਨੇ। ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਪਹਿਲਾਂ ਪੁੱਛਾਂਗੇ ਜਿਹੜੀ ਕੈਂਪੇਨ ਆ ਉਹ ਕਿਸ ਤਰ੍ਹਾਂ ਚੱਲ ਰਹੀ ਹੈ,
ਬਹੁਤ ਅੱਛੀ ਚੱਲ ਰਹੀ ਹੈ।
ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਹੈ ਉਹ ਮਿਲ ਰਿਹਾ ਹੈ?
ਪੋਜ਼ਿਟਿਵ ਲੋਕਾਂ ਦੇ ਵਿੱਚ ਕੰਮ ਜੋ ਕੀਤੇ ਨੇ ਉਹਦੇ ਹਿਸਾਬ ਨਾਲ ਪੋਜ਼ਿਟਿਵ।
ਸਰ, ਹੁਣ ਉਚੇਚੇ ਤੌਰ ਤੇ ਤੁਸੀਂ ਪਹੁੰਚੇ ਹੋ, ਅਜ਼ਫਾਨ ਡੇਟਸ ਐਂਡ ਨਟਸ ਸ਼ੋਰੂਮ ਦਾ ਜਿਹੜਾ ਇਨੌਗਰੇਸ਼ਨ ਕੀਤਾ ਹੈ, ਸੋ ਕੀ ਕਹਿਣਾ ਚਾਹੋਗੇ?
ਬੜਾ ਅੱਛਾ ਅ, ਦੇਖ ਕੇ ਮਿਲਿਆ, ਕਿਉਂਕਿ ਇੱਦਾਂ ਦੇ ਡਰਾਈ ਫਰੂਟਸ, ਡੇਟਸ ਵੱਖ ਵੱਖ ਤਰ੍ਹਾਂ ਦੀਆਂ ਸਾਨੂੰ ਫੋਰਨ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ। ਮੁਹੰਮਦ ਕੁੱਟੀ ਜੀ, ਜਿਹੜਾ ਕਿ ਬਹੁਤ ਅੱਛਾ ਬਿਜ਼ਨਸ ਕਰ ਰਹੇ ਆ ਪੂਰੇ ਦੇਸ਼ ਦੇ ਵਿੱਚ, ਇਹਨਾਂ ਦਾ ਸਤਾਸੀ ਇੱਦਾਂ ਦੇ ਸਟੋਰ ਨੇ ਤੇ ਪੰਜਾਬ ਦੇ ਵਿੱਚ ਸੈਕੰਡ ਸਟੋਰ ਹੈ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਪਿਆੜ ਹਲਕੇ 'ਚ ਇਹ ਜਿਹੜਾ ਹੈਗਾ ਇਹਨਾਂ ਨੇ ਸਟੋਰ ਖੋਲ੍ਹਿਆ। ਇਹ ਸਟੋਰ ਤੁਸੀਂ ਦੇਖੋਗੇ ਕਿ ਕਈ ਤਰ੍ਹਾਂ ਦੀਆਂ ਡੇਟਸ ਨੇ ਇੱਥੇ, ਕਈ ਤਰ੍ਹਾਂ ਦੇ ਬਦਾਮ ਨੇ, ਤਰ੍ਹਾਂ ਤਰ੍ਹਾਂ ਦੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਕਦੇ ਦੇਖੀਆਂ ਵੀ ਨਹੀਂ, ਉਹ ਇਹਨਾਂ ਦੇ ਸਟੋਰ ਦੇ ਵਿੱਚ ਨੇ। ਅਹ ਪ੍ਰਮਾਤਮਾ ਕਰੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ।
ਸੋ ਇਹ ਸਨ ਵਿਧਾਇਕ ਇੰਜੀਨੀਅਰ ਮਨਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਨਾਲ ਅਸੀਂ ਕੀਤੀ ਗੱਲ। ਅੱਜ ਪਹੁੰਚੇ ਹਾਂ ਜਗੇੜਾ ਪੁਲ ਤੇ, ਜਿੱਥੇ ਕਿ ਅਜ਼ਫਾਨ ਡੇਟਸ ਐਂਡ ਨਟਸ ਦਾ ਜਿਹੜਾ ਸ਼ੋਰੂਮ ਆ ਉਹ ਖੁੱਲਿਆ ਹੈ। ਸੋ ਇਸ ਦੇ ਜਿਹੜੇ ਓਨਰ ਨੇ ਮਿਸਟਰ ਮੁਹੰਮਦ ਕੁੱਟੀ ਜੀ ਸਾਡੇ ਨਾਲ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਾਰਨ ਆ ਵੀ ਪੰਜਾਬ ਦੇ ਵਿੱਚ ਇਹਨਾਂ ਨੇ ਅੱਜ ਇੱਥੇ ਆਪਣੇ ਜਿਹੜੇ ਸ਼ੋਰੂਮ ਨੇ ਖੋਲ੍ਹੇ ਨੇ। ਹਾਂਜੀ, ਤੁਹਾਡਾ ਸਵਾਗਤ ਹੈ।
स्वागत।
ਮੁਹੰਮਦ ਕੁੱਟੀ ਜੀ, ਤੁਹਾਡੇ ਵੱਲੋਂ ਆ ਸ਼ੋਰੂਮ ਅੱਜ ਖੋਲ੍ਹਿਆ ਗਿਆ ਹੈ, ਕੀ ਕਹਿਣਾ ਚਾਹੋਗੇ ਪਹਿਲਾਂ?
ये पंजाब में अच्छा कैपेसिटी परचेसिंग है, इसलिए ये आइडिया आ गया, इधर दुकान खोल देंगे।
जो आपके प्रोडक्ट्स हैं ज़्यादातर हमने देखे हैं हाई प्रोटीन वाले हैं। क्या मन में क्या आया कि जो उसको डाइजेस्ट कर सकता है वो पंजाब का लोग ही कर सकता है हाई प्रोटीन को।
हाँ, ये बहुत पूरे विटामिन चीज है पूरे इसके अंदर निन्यानवे परसेंट बाहर से मंगाते हैं, बाकी मेरा कंपनी में बनाते।
हाँ हाँ हाँ। आपने आपके भी प्लांट्स हैं, जैसे आप ख- खजूर की बात कर रहे हैं, हम डेट्स की बात कर रहे हैं।
हाँ, मेरा आइडिया है ये दुकान ऐसा India में खोलने के।
हाँ।
अभी तेरह साल हो गया India में, टू थाउजेंड तेरह में India में ओपन किए, अभी तक चौदह स्टेट हो गया, हंड्रेड एट्टी सेवन शोरूम आ गया।
हम्म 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 हम्म
ये फ्रेंचाइज नहीं है, मेरा वन शो
हम्म पंजाब में,
पंजाब में, टोटल India में।
टोटल India में।
हाँ, पंजाब में तकरीबन तीन चार महीने के अंदर ट्वेंटी फाइव शोरूम आने वाले हैं इंशाअल्लाह।
हम्म। तो क्या कहने चाहोगे आप आप अपने प्रोडक्ट्स के बारे में लोगों को क्या बताना चाहोगे?
हाँ, अपना प्रोडक्ट्स प्योर अच्छा क्वालिटी है, नंबर वन क्वालिटी है मेरा।
हम्म।
वो ऑल अजफान का चीज पूरे बहुत अच्छा वाला है। अपने कंपनी में लैब टेस्ट करके अपन सेल अपना दुकान में सेल करते हैं, अपना चीज बाहर किधर भी नहीं मिलता।
अगर प्राइस की बात की जाए अदर कंपनी के साथ, तो आप क्या कहना चाहोगे?
प्राइस मतलब ये पूरे बाहर का चीज है इसलिए महंगा है, सस्ता नहीं है।
हम्म हम्म हाँ
क्यों इम्पोर्ट करते हैं इसलिए अभी डॉलर और रुपये का बहुत डिफरेंस है, इसमें थोड़ा चीज का प्राइस
हाँ। मतलब आपका कहने का मतलब है प्राइस थोड़ा ज्यादा इसलिए है क्वालिटी के साथ आपने कोई कॉम्प्रोमाइज नहीं,
क्वालिटी नंबर वन, बहुत अच्छा क्वालिटी।
क्वालिटी का कोई कॉम्प्रोमाइज ही नहीं है।
नहीं नहीं,
क्वालिटी के साथ कोई कॉम्प्रोमाइज नहीं। सो thanks of lots ये
ये खजूर अपना ओन फार्म से आ रहे, अपना ओन शोरूम में सेल करते, बाहर की किसी को नहीं देते।
हम्म हम्म हाँ, प्लीज पार्डन, आपने खजूर के बारे में कहा तो दोबारा फिर बताइए।
हाँ, सऊदी अरेबिया में मेरा फार्म है, मैं लीज में करके मैं ओन शोरूम इधर लेके आके मेरा ओन शोरूम में अपन सेल करते हैं।
हम्म हम्म
उसका अंदर कोई केमिकल पॉइजन कुछ भी नहीं ऐड नहीं करते, नेचुरल फ्रूट।
ठीक,
चालीस के ऊपर वैरायटी भी है।
Thank you. और भी बात करते हैं, इनके जो पीए साहब हैं वो इनके साथ ही है। ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
Money
ਮਨੀਫ। ਮਨੀਫ ਜੀ, ਤੁਸੀਂ ਬੇਸਿਕਲੀ ਕਿੱਥੇ ਦੇ ਰਹਿਣ ਵਾਲੇ?
same Calicut, same area, Kerala.
Kerala से बिलोंग करते हैं। तो कितनी देर से आप इनके साथ काम कर रहे हो?
वही पाँच छः साल हो गए।
पाँच छह साल हो गए। तो आप अपने प्रोडक्ट्स के बारे में क्या कहना चाहोगे?
ये जो प्रोडक्ट्स इधर है ना, वो because unique है, यानी खजूर है, वैरायटी ज़्यादा है।
हम्म हम्म
और जो हमारे ओन प्रोडक्ट्स है जैसे हनी, डेट सिरप, डेट सिरप वगैरह आपको बाहर इतना क्वालिटी का नहीं मिलेगा।
हम्म अगर India में देखा जाए तो हम आपकी क्वालिटी के साथ किसी का कंपैरिजन कर सकते हैं?
नहीं है,
नहीं,
हम्म उसका कारण क्या है?
नहीं है, वो अपना खुद ही कंपनी में अपन बनाते हैं, इसलिए अपन गारंटी है अपना चीज नंबर वन है।
हम्म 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 तो जैसे आज इनोग्रेशन हुई है, तो ये हम लोकेशन भी बता देते हैं, तो इस लोकेशन के बारे में क्या कहना चाहोगे आप?
भी बढ़िया है, हाईवे से, तो हाईवे में ज़्यादा आदमी लोग को दिखेगा, चार पांच
हम्म हम्म ਅਗਰ ਬਾਤ ਕੀ ਜਾਏ, ਅਸੀਂ ਦੱਸ ਦਈਏ ਕਿ ਜਿਹੜੀ ਇਹ ਲੋਕੇਸ਼ਨ ਹੈ, ਲੁਧਿਆਣਾ ਟੂ ਮਲੇਰਕੋਟਲਾ ਰੋਡ ਦੇ ਉੱਤੇ ਪੁਲ ਜਗੇੜਾ ਪੈਂਦਾ ਹੈ, ਜਿੱਥੇ ਕਿ ਹੋਰ ਬਹੁਤ ਸਾਰੇ ਜਿਹੜੇ ਰਿਜ਼ੋਰਟਸ ਵਗੈਰਾ ਨੇ ਹੈਗੇ ਨੇ। ਸੋ ਦੋਸਤੋ, ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ, ਮਲੇਰਕੋਟ ਲੁਧਿਆਣਾ ਟੂ ਮਲੇਰਕੋਟਲਾ ਰੋਡ ਤੇ ਪੁਲ ਜਗੇੜਾ ਪੈਂਦਾ, ਜਿੱਥੇ ਕਿ ਸਾਬੇ ਤੇ ਹੋਰ ਬਹੁਤ ਸਾਰੇ ਜਿਹੜੇ ਰਿਜ਼ੋਰਟਸ ਨੇ। ਅਜ਼ਫਾਨ ਡੇਟਸ ਐਂਡ ਨਟਸ ਦਾ ਜਿਹੜਾ ਸ਼ੋਰੂਮ ਆ, ਉਹ ਖੁੱਲਿਆ ਹੈ। ਤੁਸੀਂ ਆਓ, ਇੰਜੋਏ ਕਰੋ। ਹਾਂ, ਇੰਨਾ ਜ਼ਰੂਰ ਹੈ ਕਿ ਕੇਵਲ ਤੇ ਕੇਵਲ ਜਿਹੜੇ ਪੰਜਾਬੀ ਨੇ ਉਹੀ ਨਹੀਂ ਇੰਜੋਏ ਕਰ ਸਕਦੇ, ਤੇ ਪੂਰੇ ਦੇਸ਼ ਵਾਸੀ ਤੇ ਵਿਦੇਸ਼ ਵਾਸੀ ਵੀ, ਆਉਣ ਜਾਣ ਵਾਲਾ ਹਰ ਇੱਕ ਬੰਦਾ ਜਿਹੜਾ ਇਹਨਾਂ ਦਾ ਆਨੰਦ ਲੈ ਸਕਦਾ ਹੈ।
Chardikla Time TV ਲਈ ਪਾਇਲ ਤੋਂ ਪੱਤਰਕਾਰ ਸੰਜੀਵ ਲਹਿਲ ਦੀ ਖਾਸ ਰਿਪੋਰਟ।